हिंद में एक ही तीर्थ है बस यात्रा के लिए, कटाए बाप ने बच्चे जहां खुदा के लिए। ਅੱਠ ਪੋਹ ਦਾ ਸੂਰਜ ਦੁਬਾਰਾ ਕਦੇ ਨਹੀਂ ਚੜ੍ਹਿਆ। ਚਮਕੌਰ ਦੀ ਗੜ੍ਹੀ ਤੇ ਤਵਾਰੀਖ ਦੇ ਪੰਨਿਆਂ ਨੇ ਇੱਕ ਅਨਮੈਚੇਬਲ ਵੀਰ ਗਾਥਾ ਦੀ ਗਵਾਹੀ ਭਰੀ। 40 ਭੁੱਖੇ ਭਾਣੇ ਸਿੱਖਾਂ ਨੂੰ ਜਿੱਤਣ ਵਾਸਤੇ 10 ਲੱਖ ਦੀ ਫੌਜ ਇਕੱਠੀ ਹੋਈ ਸੀ। ਗੜ੍ਹੀ ਤੋਂ ਬਾਹਰ ਅਲੀ ਅਲੀ ਦੇ ਨਾਅਰੇ ਸਨ ਤੇ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਉਣ ਤੋਂ ਬਾਅਦ ਸਿੰਘ ਜੈਕਾਰੇ ਗਜਾ ਰਹੇ। ਸਵੇਰ ਹੁੰਦਿਆਂ ਹੀ ਜੰਗ ਆਰੰਭ ਹੋਈ ਤੇ ਸਿੰਘਾਂ ਨੇ ਪੰਜ ਪੰਜ ਦੇ ਜਥੇ ਬਣਾ ਕੇ ਦੁਸ਼ਮਣ ਦੇ ਨਾਲ ਲੋਹਾ ਲੈਣਾ ਸ਼ੁਰੂ ਕੀਤਾ। ਪੰਜ ਪੰਜ ਦਾ ਜਥਾ ਜਾਂਦਾ, ਲੜਦਾ, ਜੂਝਦਾ ਤੇ ਸ਼ਹਾਦਤਾਂ ਨੂੰ ਪ੍ਰਾਪਤ ਕਰਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਮਣੇ ਇੱਕ ਜਥਾ ਆਇਆ। ਉਸ ਜਥੇ ਦੀ ਅਗਵਾਈ ਆਪ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਕਰ ਰਹੇ ਸਨ। ਗੁਰੂ ਸਾਹਿਬ ਨੇ ਆਪਣੇ ਹੱਥੀਂ ਥਾਪੜਾ ਦੇ ਕੇ ਉਸ ਜਥੇ ਨੂੰ ਜੰਗੇ ਮੈਦਾਨ ਵਿੱਚ ਤੋਰਿਆ। ਪਿਤਾ ਆਪਣੇ ਪੁੱਤਰ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਜੰਗ ਵਿੱਚ ਜੂਝਦੇ ਹੋਏ ਦੇਖ ਰਹੇ ਸਨ। ਮਮਟੀ ਤੇ ਖੜੋ ਕੇ ਗੁਰੂ ਸਾਹਿਬ ਨੇ ਬਾਬਾ ਅਜੀਤ ਸਿੰਘ ਦੀ ਸੂਰਬੀਰਤਾ ਵੇਖੀ ਤੇ ਜਦੋਂ ਉਹ ਸ਼ਹੀਦ ਹੋਏ, ਉਹਨਾਂ ਦੇ ਤਨ ਦੇ ਕਈ ਟੁਕੜੇ ਹੋਏ ਤੇ ਪਿਤਾ ਨੇ ਆਪਣੇ ਮੂੰਹ ਚੋਂ ਆਪਣੇ ਆਪ ਜੈਕਾਰੇ ਛੱਡੇ। ਇੱਕ ਪਾਸੇ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਚੁੱਕੇ ਸਨ ਤੇ ਦੂਸਰੇ ਪਾਸੇ ਇੱਕ ਜਥੇ ਦੇ ਨਾਲ ਬਾਬਾ ਜੁਝਾਰ ਸਿੰਘ ਜੰਗ ਵਿੱਚ ਜਾਣ ਦੀ ਆਗਿਆ ਮੰਗਣ ਵਾਸਤੇ ਗੁਰੂ ਸਾਹਿਬ ਕੋਲੋਂ ਆਉਂਦੇ ਨੇ। ਉਸ ਸਮੇਂ ਤੁਸੀਂ ਮਾਈਂਡ ਸੈਟ ਵੇਖੋ, ਇੱਕ ਪੁੱਤ ਸ਼ਹੀਦ ਹੋ ਚੁੱਕਿਆ ਹੈ, ਦੋ ਦਾ ਪਤਾ ਨਹੀਂ, ਇਕਲੌਤੇ ਪੁੱਤਰ ਗੁਰੂ ਸਾਹਿਬ ਦੇ ਕੋਲ ਨੇ, ਲੇਕਿਨ ਗੁਰੂ ਸਾਹਿਬ ਨੇ ਰੋਕਿਆ ਨਹੀਂ। ਬਾਬਾ ਜੁਝਾਰ ਸਿੰਘ ਨੂੰ ਆਪ ਤਿਆਰ ਕੀਤਾ, ਜੰਗੇ ਮੈਦਾਨ ਵਿੱਚ ਤੋਰਿਆ ਤੇ ਜਦੋਂ ਉਹ ਜੰਗ ਵਿੱਚ ਜਾ ਰਹੇ ਸਨ, ਤੀਰਾਂ ਦੇ ਨਾਲ ਛਾਂ ਕੀਤੀ ਤੇ ਜਦੋਂ ਉਹ ਜੂਝਦੇ ਹੋਏ ਸ਼ਹੀਦ ਹੋਏ, ਉਦੋਂ ਵੀ ਗੁਰੂ ਸਾਹਿਬ ਨੇ ਜੈਕਾਰੇ ਗਜਾਏ। ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਲਗਭਗ 31 ਸਿੰਘ 8 ਪੋਹ ਨੂੰ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਤੇ ਇਹ ਸ਼ਹਾਦਤਾਂ ਸੂਰਬੀਰਤਾ ਦੀ ਸਭ ਤੋਂ ਵੱਡੀ ਮਿਸਾਲ ਕਾਇਮ ਕਰ ਗਈਆਂ। 8 ਪੋਹ ਦੀ ਸ਼ਾਮ ਨੂੰ ਜਦੋਂ ਜੰਗ ਰੁਕੀ ਤੇ ਗੜ੍ਹੀ ਦੇ ਅੰਦਰ ਸਿੰਘਾਂ ਨੇ ਗੁਰੂ ਸਾਹਿਬ ਦੇ ਉੱਤੇ ਪ੍ਰੈਸ਼ਰ ਪਾਇਆ ਕਿ ਤੁਸੀਂ ਗੜ੍ਹੀ ਨੂੰ ਛੱਡ ਜਾਓ। ਸਿੱਖਾਂ ਦੇ ਬਹੁਤ ਪ੍ਰੈਸ਼ਰ ਤੋਂ ਬਾਅਦ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਦਾ ਫੈਸਲਾ ਲਿਆ। ਉਹਨਾਂ ਦੇ ਨਾਲ ਤਿੰਨ ਸਿੰਘ ਸਨ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਹਿੰਮਤ ਸਿੰਘ ਤੇ ਮਾਨ ਸਿੰਘ ਜੀ। ਗੁਰੂ ਸਾਹਿਬ ਗੜ੍ਹੀ ਛੱਡ ਕੇ ਚੋਰੀ ਛੁਪੇ ਨਹੀਂ ਨਿਕਲੇ, ਉਹ ਤਾੜੀ ਮਾਰ ਕੇ ਨਿਕਲੇ ਤੇ ਜਦੋਂ ਗੜ੍ਹੀ ਤੋਂ ਬਾਹਰ ਨਿਕਲੇ ਤੇ ਉਹਨਾਂ ਦੇ ਪੈਰਾਂ ਦੇ ਨਾਲ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਵੀ ਟਕਰਾਈਆਂ। ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਢੱਕਣਾ ਵੀ ਮੁਨਾਸਬ ਨਾ ਸਮਝਿਆ, ਕਿਉਂਕਿ ਉਸ ਗੁਰੂ ਦੇ ਮਨ ਅੰਦਰ ਸਿੱਖਾਂ ਤੇ ਆਪਣੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਸੀ। ਚਮਕੌਰ ਦੀ ਗੜ੍ਹੀ ਤੋਂ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਵੱਲ ਹੋ ਤੁਰੇ। ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚ ਕੇ ਗੁਰੂ ਸਾਹਿਬ ਨੇ ਇੱਕ ਖੂਹ ਤੋਂ ਪਾਣੀ ਪੀਤਾ ਤੇ ਉਸੇ ਪਾਣੀ ਵਾਲੀ ਟਿੰਡ ਦਾ ਸਿਰਹਾਣਾ ਲਾ ਕੇ ਗੁਰੂ ਸਾਹਿਬ ਉਸ ਰਾਤ ਸੌਂ ਗਏ। ਕਦੀ ਉਹ ਰਾਤ ਗੁਰੂ ਸਾਹਿਬ ਜੀ ਦੀ ਇਮੇਜਿਨ ਕਰੀਏ। ਉਹ ਗੁਰੂ ਜਿਹਦੇ ਲਈ 24 ਘੰਟੇ ਹਜ਼ਾਰਾਂ ਸਿੱਖ ਸੇਵਾ ਵਿੱਚ ਸਨ, ਜਿਨ੍ਹਾਂ ਦੇ ਕੋਲ ਬਹੁਤ ਕੀਮਤੀ ਮਹਿਲ, ਬਹੁਤ ਕੀਮਤੀ ਚੀਜ਼ਾਂ ਸਨ ਜੀਵਨ ਜਿਉਣ ਵਾਸਤੇ। ਅੱਜ ਜਦੋਂ ਉਹਨਾਂ ਕੋਲ ਕੁਝ ਵੀ ਨਹੀਂ ਸੀ, ਪੈਰਾਂ ਦੇ ਵਿੱਚ ਜੋੜਾ ਨਹੀਂ ਸੀ, ਕੰਡਿਆਂ ਦੇ ਨਾਲ ਪੈਰ ਭਰੇ ਹੋਏ ਸਨ, ਤਨ ਦੇ ਉੱਤੇ ਜ਼ਖਮ ਸਨ, ਸਰੀਰ ਦੇ ਉੱਤੇ ਚੰਗੇ ਮੋਟੇ ਕੱਪੜੇ ਨਹੀਂ ਸਨ, ਪੇਟ ਦੇ ਵਿੱਚ ਭਰਪੇਟ ਭੋਜਨ ਨਹੀਂ ਸੀ, ਫਿਰ ਵੀ ਉਹ ਗੁਰੂ ਸਾਹਿਬ ਸ਼ਿਕਵਾ ਨਹੀਂ ਕਰਦੇ, ਰੱਬ ਦੇ ਨਾਲ ਗਿਲਾ ਨਹੀਂ ਕਰਦੇ। ਉਦੋਂ ਵੀ ਉਹ ਸ਼ੁਕਰ ਦੇ ਵਿੱਚ ਨੇ, ਆਪਣੇ ਦੋ ਪੁੱਤ ਕਟਾ ਕੇ ਅਨੰਦਪੁਰ ਪਿੱਛੇ ਛੱਡ ਆਏ, ਪਰਿਵਾਰ ਪਿੱਛੇ ਛੱਡ ਆਏ, ਸਿੱਖ ਪਿੱਛੇ ਛੱਡ ਆਏ, ਲੇਕਿਨ ਫਿਰ ਵੀ ਚਿਹਰੇ ਦੇ ਉੱਤੇ ਆਨੰਦ ਤੇ ਚੜ੍ਹਦੀ ਕਲਾ ਹੈ। ਇਹ ਲਾਈਫ ਸਟਾਈਲ, ਇਹ ਜ਼ਿੰਦਗੀ ਜਿਉਣ ਦਾ ਢੰਗ ਜੇ ਅਸੀਂ ਸਿੱਖਣਾ ਚਾਹੁੰਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਚੋਂ ਸਿੱਖੀਏ।